ਸਤਿ ਸ਼੍ਰੀ ਅਕਾਲ ਪਿਆਰੇ ਬੱਚਿਓ, ਅੱਜ ਦਾ ਸਾਡਾ ਵਿਸ਼ਾ ਹੈ ਲੇਖ ਰਚਨਾ, ਜਮਾਤ ਛੇਵੀਂ, ਸੱਤਵੀਂ, ਅੱਠਵੀਂ। ਕਿਸੇ ਦਿੱਤੇ ਹੋਏ ਵਿਸ਼ੇ ਉੱਤੇ ਵਾਰਤਕ ਵਿੱਚ ਕੀਤੀ ਰਚਨਾ ਨੂੰ ਲੇਖ ਕਹਿੰਦੇ ਹਨ। ਠੀਕ ਹੈ ਜੀ। ਲੇਖ ਰਚਨਾ ਹੁੰਦੀ ਕੀ ਹੈ? ਤੁਹਾਨੂੰ ਕੋਈ ਵਿਸ਼ਾ ਦਿੱਤਾ ਹੋਇਆ ਹੈ, ਉਹਦੇ ਉੱਤੇ ਤੁਸੀਂ ਕੋਈ ਰਚਨਾ ਕਰਦੇ ਹੋ, ਉਸ ਨੂੰ ਲੇਖ ਕਹਿੰਦੇ ਹਨ ਵਾਰਤਕ ਦੇ ਵਿੱਚ। ਲੇਖ ਲਿਖਣ ਲਈ ਉਸ ਵਿਸ਼ੇ ਉੱਤੇ ਜਾਣਕਾਰੀ ਦਾ ਹੋਣਾ ਬਹੁਤ ਜ਼ਰੂਰੀ ਹੁੰਦਾ ਹੈ। ਤੁਸੀਂ ਉਹ ਵਿਸ਼ਾ ਲੈਣਾ ਹੈ ਜਿਹਦੇ ਬਾਰੇ ਵਿੱਚ ਤੁਹਾਨੂੰ ਭਰਪੂਰ ਜਾਣਕਾਰੀ ਹੈ। ਧਿਆਨ ਦੇਣ ਯੋਗ ਗੱਲਾਂ ਕੀ ਹੁੰਦੀਆਂ ਹਨ? ਉਸ ਵਿਸ਼ੇ ਬਾਰੇ ਤੁਹਾਨੂੰ ਜਾਣਕਾਰੀ ਹੋਣੀ ਚਾਹੀਦੀ ਹੈ। ਜਦੋਂ ਤੁਸੀਂ ਲੇਖ ਲਿਖਦੇ ਹੋ ਤਾਂ ਇੱਕ ਖਾਸ ਤਰਤੀਬ ਵਿੱਚ ਹੋਣਾ ਚਾਹੀਦਾ ਹੈ। ਲੇਖ ਸਪਸ਼ਟ, ਸਰਲ ਅਤੇ ਸਾਦਾ ਹੋਵੇ। ਉਹਦਾ ਆਰੰਭ, ਉਹਦੀ ਸ਼ੁਰੂਆਤ ਅਤੇ ਉਹਦਾ ਅੰਤ ਸਪਸ਼ਟ ਹੋਣਾ ਚਾਹੀਦਾ ਹੈ, ਪ੍ਰਭਾਵਸ਼ਾਲੀ ਹੋਣਾ ਚਾਹੀਦਾ ਹੈ। ਭਾਵ ਕਿ ਜਿੰਨੇ ਤੁਹਾਨੂੰ ਵਿਸ਼ੇ ਦਿੱਤੇ ਹੋਏ ਹਨ, ਉਹਨਾਂ ਵਿੱਚੋਂ ਤੁਸੀਂ ਉਹ ਵਿਸ਼ਾ ਚੁਣਨਾ ਹੈ ਜਿਹਦੇ ਬਾਰੇ ਵਿੱਚ ਤੁਹਾਨੂੰ ਜ਼ਿਆਦਾ ਪਤਾ ਹੈ। ਖਾਸ ਤਰਤੀਬ ਦੇ ਵਿੱਚ ਹੋਣਾ ਚਾਹੀਦਾ ਹੈ, ਆਰੰਭ ਅੰਤ ਸਪਸ਼ਟ ਹੋਣਾ ਚਾਹੀਦਾ ਹੈ। ਵਾਕ, ਪੈਰੇ ਜਿਹੜੇ ਆ ਛੋਟੇ ਛੋਟੇ ਲਿਖੇ ਜਾਣੇ ਚਾਹੀਦੇ ਹੈਗੇ ਆ। ਵਾਕ ਵੀ ਛੋਟੇ ਛੋਟੇ ਹੋਣੇ ਚਾਹੀਦੇ ਹਨ। ਲਿਖਾਈ ਤੁਹਾਡੀ ਸੁੰਦਰ ਹੋਣੀ ਚਾਹੀਦੀ ਹੈ, ਸਾਫ਼ ਹੋਣੀ ਚਾਹੀਦੀ ਹੈ, ਤਾਂ ਜੋ ਕਿ ਉਹ ਆਸਾਨੀ ਦੇ ਨਾਲ ਹਰ ਇੱਕ ਨੂੰ ਸਮਝ ਆ ਸਕੇ ਕਿ ਤੁਸੀਂ ਕੀ ਕਹਿਣਾ ਚਾਹੁੰਦੇ ਹੋ। ਪੈਰੇ ਵੀ ਛੋਟੇ, ਵਾਕ ਵੀ ਛੋਟੇ, ਲਿਖਾਈ ਸੁੰਦਰ ਅਤੇ ਸਾਫ਼ ਕਰਨੀ ਹੈ। ਵਿਸ਼ਾ ਉਹ ਚੁਣਨਾ ਹੈ ਜਿਹਦੇ ਬਾਰੇ ਵਿੱਚ ਤੁਹਾਨੂੰ ਜਾਣਕਾਰੀ ਹੈ, ਖਾਸ ਤਰਤੀਬ ਦੇ ਵਿੱਚ ਲਿਖਣਾ ਹੈ। ਜਦੋਂ ਸਭ ਕੁਝ ਲਿਖ ਹੋ ਗਿਆ ਤਾਂ ਲਿਖਣ ਤੋਂ ਬਾਅਦ ਉਸ ਲੇਖ ਨੂੰ ਦੋ ਤਿੰਨ ਵਾਰ ਜ਼ਰੂਰ ਪੜ੍ਹਨਾ ਚਾਹੀਦਾ ਹੈ। ਜੇਕਰ ਕੋਈ ਗਲਤੀ ਰਹਿ ਗਈ ਹੈ ਜਾਂ ਕੋਈ ਕਮੀ ਰਹਿ ਗਈ ਹੈ, ਤਾਂ ਜੋ ਕਿ ਉਹਨੂੰ ਠੀਕ ਕੀਤਾ ਜਾ ਸਕੇ। ਬਹੁਤ ਬਹੁਤ ਧੰਨਵਾਦ।